ਕਿਸੇ ਤਰ੍ਹਾਂ ਦਾ ਕੋਈ ਕਾਰਜ ਕਰਨਾ ਹੈ, ਵਿਆਹ ਕਰਨਾ ਹੈ, ਫਿਰ ਅਸੀਂ ਦਹੇਜ ਮੰਗਦੇ ਹਾਂ। ਜਦੋਂ ਵਿਆਹ ਨੂੰ ਪੰਜ ਸੱਤ ਦਿਨ ਰਹਿ ਜਾਂਦੇ ਨੇ, ਫੋਨ ਚੱਲ ਜਾਂਦਾ, ਬੱਚੀ ਵਾਲਿਆਂ ਨੂੰ ਫੋਨ ਚੱਲ ਜਾਂਦਾ ਜੀ, ਮੁੰਡਾ ਸਾਡਾ ਗੱਡੀ ਮੰਗਦਾ ਚਾਲੀ ਲੱਖ ਦੀ। ਮੈਂ ਤੇ ਕਈ ਵਾਰ ਕਹਿੰਦਾ ਹੁੰਦਾ, ਜਦੋਂ ਫੋਨ ਕਰਕੇ ਨਾ ਮੁੰਡੇ ਵਾਲਿਆਂ ਦਾ ਪਿਓ ਦੂਜੇ ਪਿਓ ਨੂੰ ਫੋਨ ਕਰਦਾ ਵੀ ਗੱਡੀ ਮੰਗਦਾ, ਉਹਦੇ ਘਰ ਵੀ ਵੇਖੋ ਇੱਕ ਛੋਟੀ ਜਿਹੀ ਬੱਚੀ ਹੋਏਗੀ, ਬੱਚੀ ਹੋਏਗੀ, ਧੀ ਹੋਏਗੀ, ਉਹਨੂੰ ਇਹ ਗੱਲ ਯਾਦ ਰੱਖਣੀ ਚਾਹੀਦੀ ਹੈ, ਉਹ ਜਿਹੜੀ ਵੱਡੀ ਹੁੰਦੀ ਹੈ ਨਾ, ਉੱਪਰ ਨੂੰ ਹੁੰਦੀ ਹੈ, ਉਹ ਵੀ ਕੱਲ੍ਹ ਨੂੰ ਅੱਸੀ ਲੱਖ ਦੀ ਮੰਗੇਗੀ, ਦੇਣੀ ਪੈਣੀ ਹੈ। ਸੋ ਜਿਹਨੇ ਆਪਣੀ ਧੀ ਦੇਤੀ, ਕੀ ਰਹਿ ਗਿਆ ਪਿੱਛੇ? ਉਹਨੇ ਸਭ ਕੁਝ ਦੇਤਾ। ਜਿਹੜੇ ਰਿਸ਼ਤੇ ਇਹਨਾਂ ਗੱਲਾਂ ਕਰਕੇ ਜੁੜਦੇ ਨੇ, ਦਹੇਜ ਕਰਕੇ ਜੁੜਦੇ ਨੇ ਜਾਂ ਲੈਣ ਦੇਣ ਕਰਕੇ ਜੁੜਦੇ ਨੇ, ਸੱਚ ਜਾਣਿਓ ਉਹ ਇੱਕ ਦਿਨ ਟੁੱਟ ਵੀ ਜਾਂਦੇ ਨੇ ਲੈਣ ਦੇਣ ਕਰਕੇ। ਪਰ ਜਦੋਂ ਅਸੀਂ ਇਹ ਸੱਚੇ ਗਿਆਨ ਨਾਲ ਸਾਂਝ ਪਾਵਾਂਗੇ, ਫਿਰ ਉਹ ਜਿਹੜਾ ਪਿਆਰ ਹੈ, ਪ੍ਰੇਮ ਹੈ, ਵੇਖਣ ਵਾਲਾ ਹੁੰਦਾ। ਉੱਥੇ ਬਰਕਤਾਂ ਹੀ ਬਰਕਤਾਂ ਨੇ, ਉੱਥੇ ਪ੍ਰੇਮ ਹੀ ਪ੍ਰੇਮ ਹੈ, ਪਿਆਰ ਹੀ ਪਿਆਰ ਹੈ, ਉਸ ਘਰ ਵਿੱਚ ਰੱਬ ਵਸਦਾ ਹੈ। ਭਾਵ ਉੱਥੇ ਕਿਸੇ ਤਰ੍ਹਾਂ ਦਾ ਕੋਈ ਲਾਲਚ ਨਹੀਂ ਹੁੰਦਾ, ਉੱਥੇ ਦਇਆ ਪ੍ਰਗਟ ਹੋ ਜਾਂਦੀ ਹੈ। ਦਇਆ ਭੰਡਾਰਨ, ਭੰਡਾਰਨ ਜਿਹੜੀ ਰਸੋਈ ਦੀ ਇੰਚਾਰਜ ਹੁੰਦੀ ਹੈ ਨਾ, ਹੈੱਡ ਹੁੰਦੀ ਹੈ, ਉਹਨੂੰ ਭੰਡਾਰੀ ਵੀ ਕਿਹਾ ਜਾਂਦਾ ਹੈ, ਭੰਡਾਰਨ। ਪਰ ਜਿਹੜੀ ਦਇਆ ਹੈ, ਸਾਡੇ ਅੰਦਰ ਦਇਆ ਹੈ ਨਾ, ਪਾਤਸ਼ਾਹ ਕਹਿੰਦੇ ਇਹਨੂੰ ਭੰਡਾਰਨ ਬਣਾਓ। ਦਇਆ, ਜਿਸ ਇਨਸਾਨ ਅੰਦਰ ਦਇਆ ਨਹੀਂ, ਭਾਵ ਜਿਸ ਦੇ ਹਿਰਦੇ ਵਿੱਚੋਂ, ਜਿਸ ਦੇ ਜੀਵਨ ਵਿੱਚੋਂ ਦਇਆ ਪ੍ਰਗਟ ਨਹੀਂ ਹੋਈ, ਉਹ ਮਨੁੱਖ ਆਪਣਾ ਜਿਹੜਾ ਮਨੁੱਖੀ ਗੁਣ ਹੈ ਉਹ ਗਵਾ ਚੁੱਕਾ ਹੈ। ਉਹ ਆਪਣੇ ਆਪ ਨੂੰ ਮਨੁੱਖ ਇਨਸਾਨ ਨਹੀਂ ਕੁਹਾ ਸਕਦਾ ਜਿਹਦੇ ਅੰਦਰ ਦਇਆ ਨਹੀਂ। ਦਇਆ ਦਾ ਪ੍ਰਗਟ ਹੋਣਾ ਬਹੁਤ ਜ਼ਰੂਰੀ ਹੈ। ਜੇ ਧਰਮ ਹੈ ਤਾਂ ਦਇਆ ਆ ਜਾਏਗੀ। ਢੋਲ ਧਰਮ ਦਇਆ ਕਾ ਪੂਤ। ਸੋ ਇਹ ਗਿਆਨ ਵੰਡੋ, ਇਹ ਸੱਚੀ ਸਿੱਖਿਆ ਵੰਡੋ, ਵਿਤਕਰਾ ਨਾ ਕਰੋ। ਆਪਾਂ ਗੁਰਬਾਣੀ 'ਚ ਵੀ ਪੜ੍ਹਦੇ ਹਾਂ, ਖਾਵੈ ਖਰਚੈ ਰਲ ਮਿਲ ਭਾਈ, ਤੋਟ ਨਾ ਆਵੇ ਵੱਧਦੋ ਜਾਈ। ਤੁਸੀਂ ਇੱਕ ਦੀਵਾ ਜਗਾਓ, ਉਹਦਾ ਚਾਨਣ ਕਿੰਦਾ ਹੁੰਦਾ, ਦੋ ਜਗਾਓ, ਉਹਦਾ ਜ਼ਿਆਦਾ ਚਾਨਣ ਹੋ ਜਾਂਦਾ। ਇਸੇ ਤਰ੍ਹਾਂ ਜਦੋਂ ਆਪਾਂ ਕਿਸੇ ਨੂੰ ਕੁਝ ਸਿਖਾਉਂਦੇ ਹਾਂ, ਕਿਸੇ ਤਰ੍ਹਾਂ ਦੀ ਨੌਲੇਜ ਹੈ ਤੁਹਾਡੇ ਕੋਲ, ਉਹ ਤੁਹਾਡੇ ਅੰਦਰ ਹੋਰ ਵੱਧਦਾ ਹੈ।